ਕਣਕ ਦੇ ਬੀਜ ਦੀ ਬੜੀ ਡਿਮਾਂਡ ਹੋ ਰਹੀ ਹੈ, ਰਾਤ ਨੂੰ ਹੀ ਲੋਕ ਲੈਣ ਵੀ ਆ ਜਾਂਦੇ ਤੇ ਰਾਤ ਨੂੰ ਹੀ ਪੈਕ ਕਰੀ ਜਾਂਦੇ ਕਿਉਂਕਿ ਪੂਰਾ ਨਹੀਂ ਹੋ ਰਿਹਾ ਇਹ।
ਹਾਂਜੀ, ਅੱਠ ਸੌ ਬਹੱਤਰ ਦੀ ਵੈਰਾਈਟੀ ਚੱਲਦੀ ਪਈ ਆ।
ਇਹ ਕਿਹੜੀ ਵੈਰਾਈਟੀ ਹੈ ਜੀ? ਪੀ ਵੀ ਡਬਲਯੂ ਅੱਠ ਸੌ ਬਹੱਤਰ ਜੀ।
ਹਾਂਜੀ ਹਾਂਜੀ, ਪੀ ਵੀ ਡਬਲਯੂ ਅੱਠ ਸੌ ਬਹੱਤਰ।
ਠੀਕ ਠੀਕ ਹੈ। ਕਣਕ ਹੂੰ, ਮਤਲਬ ਕਿ ਡਿਮਾਂਡ ਬਹੁਤ ਹੈ ਇਹ ਬੀਜ ਦੀ, ਹਨਾ ਜੀ?
ਹਾਂਜੀ ਹਾਂਜੀ, ਤੁਸੀਂ ਇਹਦੀ ਵੈਰਾਈਟੀ ਦਾ ਨਾ ਵਜਨ ਦੇਖੋ, ਦਾਣੇ ਬਹੁਤ ਸ਼ਾਨਦਾਰ ਦਾਣੇ ਆ, ਵਜਨ ਹੀ ਵਜਨ ਵਾਲਾ ਵੈਰਾਈਟੀ ਹੈ ਬਹੁਤ ਜ਼ਿਆਦਾ।
ਹਾਂਜੀ। ਹੂੰ ਹੂੰ ਬੀਜ ਦੀ ਡਿਮਾਂਡ ਹੈ ਤਾਂ ਹੀ ਆਪਾਂ ਵੀਡੀਓ ਵੀ ਰਾਤ ਨੂੰ ਬਣਾਉਂਦੇ ਕਿਉਂਕਿ ਦਿਨੇ ਟਾਈਮ ਟੂਮ ਘੱਟ ਲੱਗਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਝਾੜ ਝੂੜ ਕਿੰਨਾ ਕੁ ਹੁੰਦਾ ਜੀ?
ਝਾੜਨ ਦਾ ਜੇ ਆਪਾਂ ਅਗੇਤੇ ਸਮੇਂ ਤੇ ਬੀਜਾਂਗੇ, ਜਿਵੇਂ ਗਿਆਰ੍ਹਵੇਂ ਮਹੀਨੇ ਤੇ ਸ਼ੁਰੂ ਤੋਂ ਕਰਦੀ ਹੈ ਬਿਜਾਈ ਸ਼ੁਰੂ, ਇਹਦਾ ਝਾੜ ਬਹੁਤ ਆ।
ਹਾਂਜੀ ਹਾਂਜੀ,
ਕਈ ਫਾਰਮਰ ਪਝੱਤਰ ਅੱਸੀ ਮਣ ਵੀ ਦੱਸ ਰਹੇ ਨੇ, ਪਰ ਪੈਂਹਠ ਤੋਂ ਪਲੱਸ ਦਾ ਝਾੜ ਆਉਣਾ ਹੀ ਆਉਣਾ, ਗਰੰਟੀ ਆ।
ਠੀਕ ਹੈ।
ਹੁਣ ਕਈ ਵੀਡੀਓ ਸੁਣੀ ਦੀਆਂ ਵੇਖੀ ਦੀਆਂ ਹੈ ਜੀ, ਨੱਬੇ ਮਣ, ਸੌ ਮਣ, ਅੱਸੀ ਮਣ, ਇਹ ਹੁੰਦੀਆਂ ਨੇ।
ਹਾਂਜੀ ਹਾਂਜੀ
ਜੇ ਕਿਤੇ ਦੋ ਕਿੱਲੇ ਹੋ ਗਏ, ਉਹਦਾ ਆਪਾਂ ਝਾੜ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ,
ਆਮ ਨੋਰਮਲ ਝਾੜ ਪੈਂਹਠ ਤੋਂ ਸੱਤਰ ਦੇ ਆਸ-ਪਾਸ ਆ।
ਠੀਕ ਹੈ।
ਇਹਦੇ 'ਚ ਚਾਰ ਗੱਟੇ ਆ, ਚਾਰ ਥਾਂ ਤੇ ਵੇਸਟਿੰਗ ਨਿਕਲ ਰਹੀ ਹੈ।
ਗ੍ਰੇਡਿੰਗ ਹੁੰਦੀ ਹੈ ਨਾ ਜੀ ਇਹ? ਹੂੰ
ਇਹ ਟੁੱਟੇ ਦਾਣੇ ਨਿਕਲ ਰਹੇ ਨੇ।
ਅੱਧ ਵਾਂਗੂ ਤਾਂ ਇਹੀ ਨਿਕਲ ਜਾਂਦੀ ਹੋਣੀ।
ਹਾਂਜੀ ਹਾਂਜੀ, ਇਹ ਭੁੰਡੀਆਂ ਕੰਡੀਆਂ ਨਿਕਲ ਰਹੀਆਂ ਨੇ, ਜਾਂ ਗੁੱਲੀ ਡੰਡਾ ਨਿਕਲ ਰਿਹਾ, ਸਾਰਾ ਨਿਕਲ ਰਿਹਾ।
ਠੀਕ ਹੈ।
ਉਸ ਤੋਂ ਬਾਅਦ ਇਹਦੀ ਗ੍ਰੇਡਿੰਗ ਹੋ ਕੇ ਇਹਦੇ 'ਚ ਆ ਗਿਆ, ਇਹਨੇ ਚੱਕ ਕੇ ਇਹਦੇ ਵਿੱਚ ਪਾਤਾ।
ਹੂੰ ਹਾਂਜੀ
ਤੇ ਚੱਲਦਾ ਹੈ, ਇਹ ਸੂਟਾ ਮਾਰਦੇ ਆ।
ਹਾਂਜੀ।
ਉਹ ਦੇਖੋ ਦਾਣੇ ਵਾਪਸ ਜਾ ਰਹੇ ਉੱਪਰ ਨੂੰ। ਸੂਟੇ ਨਾਲ ਹਲਕੇ ਦਾਣੇ ਚੱਕ ਕੇ ਇਹਨੇ ਜਾ ਜਾਣੇ ਆ,
ਹਾਂ, ਹਲਕੇ ਦਾਣੇ ਵੀ ਅੱਡ ਕੱਢੂਗਾ ਜੀ।
ਹਲਕੇ ਦਾਣੇ ਤੇ ਜਾ ਜਾਣੇ ਆ।
ਠੀਕ ਹੈ।
ਹੁਣ ਆਪਾਂ ਕੀ ਕਹਿੰਦੇ ਆ, ਜ਼ਿਆਦਾਤਰ ਕਈ ਹੱਥ ਕਰੋ, ਦੇਖੋ ਇਹ ਦਾਣੇ ਕਹਿ ਦਿੰਦੇ ਆ ਵੀ ਆਪਾਂ ਝਾੜਨਾ ਬਾਹਰ ਫੇਰ ਜਾਂਗੇ। ਹੁਣ ਇਹ ਦਾਣਿਆਂ 'ਚ ਕਮੀ ਹੈ ਕੋਈ?
ਹਾਂ, ਸਹੀ ਗੱਲ ਹੈ।
ਝਾੜਨਾ ਕਿਵੇਂ ਕੱਢ ਦੂਗਾ?
ਇਹ ਬਸ ਆਪਣੇ ਝਾੜ ਦੇ ਫਰਕ ਪਾ ਦਿੰਦੇ ਇਹ ਦਾਣੇ, ਹਨਾ ਜੀ?
ਹਾਂ, ਇਹ ਹਲਕੇ ਨੇ, ਇਹਨੇ ਚੱਕ ਲਏ।
ਹੂੰ ਸਹੀ ਗੱਲ।
ਹੁਣ ਵਜਨ ਨਹੀਂ ਹੈਗਾ ਪਰ ਸਾਈਜ਼ ਹੈਗਾ।
ਹੂੰ ਜੰਮੂਗਾ ਵੀ ਹੈਗਾ ਜੀ।
ਹਾਂ, ਜੇ ਜੰਮ ਵੀ ਪਊਗਾ ਤੇ ਉਹ ਫਟਾਵ ਨਹੀਂ ਕਰੇਗਾ, ਇਹਨੇ ਸੂਟਾ ਮਾਰ ਲੈਣਾ।
ਹੂੰ
ਉਸ ਤੋਂ ਬਾਅਦ ਇਹਨੇ ਕੱਢਣੇ ਆ, ਉਹਨੇ ਟੁੱਟੇ ਦਾਣੇ ਕੱਢਤੇ ਸੀ, ਇਹਨੇ ਜਿਹੜੇ ਪਤਲੇ ਤੇ ਕਮਜ਼ੋਰ ਆ ਉਹ ਕੱਢ ਦੇਣੇ ਆ।
ਹਾਂਜੀ।
ਉਸ ਤੋਂ ਅੱਗੇ ਆ ਜਾਣਾ ਭੁੰਡੀ ਕੰਡੀ, ਫਿਰ ਨਿਕਲ ਆਉਣੀ ਇਹਦੇ ਚ। ਆ ਦੇਖੋ
ਇਹ 'ਚ ਵੀ ਦਾਣੇ ਬਹੁਤ ਨਿਕਲੇ ਜੀ।
ਅਰੇ ਮੋਟੇ ਦਾਣੇ ਆ, ਉਹ ਇੱਧਰ ਆ ਗਏ।
ਹਾਂਜੀ।
ਜੋ ਸਾਈਜ਼ ਆਪਾਂ ਲੈਣਾ ਉਹੀ ਸਾਈਜ਼ ਆਉਣਾ।
ਠੀਕ।
ਇੱਥੋਂ ਜਦੋਂ ਟੱਪਦੇ ਆ ਬੀਜ, ਆਹ ਦੇਖੋ ਅੱਗੇ ਇਹਦੇ ਵਿੱਚੋਂ ਇਹ ਫਿਰ ਸੂਟਾ ਮਾਰ ਰਿਹਾ ਤਾਂ ਸੂਟਾ ਮਾਰ ਕੇ ਤੇ ਫਿਰ ਦਾਣੇ ਚੱਕ ਰਿਹਾ।
ਹਾਂਜੀ। ਹੂੰ
ਹੁਣ ਆਪਾਂ ਨੂੰ ਵੇਖਣ ਨੂੰ ਆ ਵੀ ਕਣਕ ਲੱਗ ਰਹੀ ਆ, ਕਿੰਨੇ ਮੋਟੇ ਦਾਣੇ ਨੇ, ਪਰ ਇਹਨਾਂ 'ਚ ਵਜਨ ਨਹੀਂ ਹੈਗਾ।
ਹਾਂਜੀ, ਸਹੀ ਗੱਲ ਹੈ ਜੀ। ਅੱਛਾ ਜੀ।
ਜਿਹੜੇ ਦਾਣੇ 'ਚ ਵਜਨ ਨਹੀਂ, ਆਪਾਂ ਚੁੱਕ ਕੇ ਇਹਨੇ ਬਾਹਰ ਲੈ ਆਉਣਾ।
ਹੂੰ ਹਾਂਜੀ
ਅੱਗੇ ਆ ਜਾਂਦਾ ਹੈ, ਦੋ ਥਾਵਾਂ ਤੇ ਇਹ ਕੱਢਦਾ।
ਹਾਂਜੀ।
ਹੁਣ ਇਹਦੇ ਵਿੱਚ ਦਾਣੇ ਟੁੱਟੇ ਹੋਏ ਨੇ ਪਰ ਵਜਨ ਵਾਲੇ ਨੇ, ਇਹ ਸੂਟੇ ਮਾਰਿਆ ਨਹੀਂ ਚੱਕੇ ਗਏ।
ਅੱਛਾ ਜੀ। ਠੀਕ ਹੈ ਜੀ। ਹੂੰ
ਇਹ ਟੁੱਟੇ ਦਾਣੇ ਜਾਂ ਛੋਟੇ ਦਾਣੇ ਇਹਨੇ ਚੱਕ ਲਏ।
ਵਜਨ ਵਾਲੇ ਦਾਣੇ ਜਿਹੜੇ ਛੋਟੇ ਆ ਜਾਂਦੇ ਆ।
ਜਿਹੜੇ ਸੂਟੇ ਦੇ ਵਿੱਚ ਨਹੀਂ ਆਏ, ਭਾਰੇ ਸੀ ਪਰ ਛੋਟੇ ਸੀ, ਉਹ ਇਹਦੇ ਚ ਆ ਗਏ।
ਹਾਂਜੀ।
ਉਸ ਤੋਂ ਬਾਅਦ ਇਹਦੇ ਚੋਂ ਪਲਾਂਟ ਫੇਰ ਇੱਧਰ ਚਲਾ ਗਿਆ।
ਤੁਸੀਂ ਇੱਥੇ ਦੇਖੋਗੇ ਤੁਹਾਨੂੰ ਬੀ ਦੇ ਵਿੱਚ ਕਲਰ ਵੀ ਅੱਡ ਦਿਸੇਗਾ, ਇੱਧਰ ਕਲਰ ਹੋਰ ਆ, ਇੱਧਰ ਕਲਰ ਹੋਰ ਆ।
ਹਾਂਜੀ ਹਾਂਜੀ,
ਹੁਣ ਇਹ ਜਿਹੜੀ ਵੇਸਟਿੰਗ ਆ, ਇੰਨੀਆਂ ਥਾਵਾਂ ਤੇ ਬੀ ਨਿਕਲ ਗਿਆ, ਇੱਥੇ ਆ ਕੇ ਫੇਰ ਕੱਢ ਲਏ,
ਠੀਕ ਗੱਲ ਹੈ। ਜਿਹੜੇ ਥੋੜੇ ਮੋਟੇ ਰਹੇ ਉਹ ਇੱਥੇ ਕੱਢਤੇ।
ਆ ਫੇਰ ਕੱਢ ਲਿਆ, ਉਹ ਵੇਸਟਿੰਗ ਇੱਧਰ ਆ ਗਈ। ਜਿਹੜੇ ਕਈ ਟਾਈਮ ਆਪਣੇ ਆਹ ਜਿਹੜਾ ਬੀ ਆ, ਇਹ ਬੀ ਸਾਫ਼ ਆ, ਆ ਦੇਖੋ, ਪਰ ਆਪਾਂ ਇਹਨੂੰ ਬੀਜ ਫਿਰ ਨਹੀਂ ਲੈ ਰਹੇ, ਇਹ ਦੁਬਾਰਾ ਵਾਪਸੀ ਫਿਰ ਉੱਥੇ ਜਾ ਰਿਹਾ,
ਹਾਂਜੀ, ਇਹ ਇਹਦੇ ਵਿੱਚ ਹੀ ਆ ਗਏ।
ਉਹ ਪੱਟੇ ਨਹੀਂ ਜਾ ਕੇ ਐਲੀਵੇਟਰ ਜਾ ਕੇ ਪੱਟੇ ਵਾਪਸ ਲੈ ਕੇ ਜਾ ਰਿਹਾ।
ਠੀਕ ਹੈ।
ਹੁਣ ਆਪਣੇ ਕੋਲ ਜਿਹੜਾ ਬੀਜ ਆ ਉਹ ਆਹ ਏਰੀਆ ਹੈ, ਇੱਧਰਲਾ ਇੱਧਰ ਚਲਾ ਗਿਆ, ਇਹ ਇੱਧਰ ਜਾ ਗਿਆ।
ਠੀਕ,
ਆਓ ਦਿਖਾਉਣੇ ਤੁਹਾਨੂੰ ਅੱਗੇ। ਹੁਣ ਆਪਣੇ ਕੋਲ ਬੀਜ ਆ ਗਿਆ ਇਕੱਲਾ ਇਹ, ਇਹ ਇਹਦੇ ਚ ਪੈ ਗਿਆ, ਇਹਦੇ ਚ ਚੱਕ ਕੇ ਐਲੀਵੇਟਰ ਨੇ ਆਪਣੀ ਇਹ ਬਿੰਨ ਚ ਪਾਤਾ।
ਇਹ ਆ ਗਿਆ ਬੀਜ ਹੈ ਜੀ। ਹਾਂਜੀ, ਪੈਕਿੰਗ ਹੋਇਆ ਤੋਂ ਬਾਅਦ।
ਹੁਣ ਬਿੰਨ ਦੇ ਵਿੱਚੋਂ ਇੱਥੇ ਜਾ ਰਿਹਾ,
ਠੀਕ ਹੈ।
ਇਹ ਆ ਓਰੀਜਨਲ ਬੀਜ।
ਇਹ ਐਂ ਲਾ ਲਓ ਵੀ ਦਸ ਕੁ ਪਰਸੈਂਟ ਨਿਕਲੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਸਾਰੇ ਬੀਜ ਤੋਂ ਦਸ ਕੁ ਪਰਸੈਂਟ ਨਿਕਲ ਕੇ ਆਊਗਾ।
ਇਹ ਲਗਭਗ ਬਹੱਤਰ ਪਝੱਤਰ ਪਰਸੈਂਟ ਕਿਲੋ ਬੀਜ ਤਿਆਰ ਹੁੰਦਾ ਕੁਆਂਟਲ ਚੋਂ, ਇੰਨਾ ਪਿੱਛੇ ਨਿਕਲ ਜਾਂਦਾ ਹੈ।
ਹਾਂਜੀ, ਠੀਕ ਹੈ। ਪਿੱਛੇ ਨਿਕਲ ਜਾਂਦਾ ਨਾ।
ਪਝੱਤਰ ਹੋ ਜੇ, ਬਹੱਤਰ ਹੋ ਜੇ, ਇਹ ਤੋਂ ਵੱਧ ਨਹੀਂ ਹੁੰਦਾ ਇਹ।
ਠੀਕ ਹੈ,
ਹਾਂਜੀ, ਇਹ ਆਪਣੀਆਂ ਆਪਦੀਆਂ ਖੁਦ ਦੀਆਂ ਕੰਬਾਈਨਾਂ ਹੁੰਦੀਆਂ ਨੇ, ਪਿੱਛੇ ਕੰਬਾਈਨਾਂ ਖੜੀਆਂ ਨੇ।
ਠੀਕ ਹੈ ਜੀ।
ਇਹ ਜਿਹੜੀ ਵੈਰਾਈਟੀ ਆ ਆਪਣੀ ਕੰਬਾਈਨ ਉਸੇ ਨੂੰ ਵੱਢੂਗੀ, ਉਹਨੂੰ ਜਿੰਨਾ ਚਿਰ ਦੂਜੀ ਵੈਰਾਈਟੀ ਨੂੰ ਨਹੀਂ ਲੱਗਦੀ ਉਹਨਾਂ ਚਿਰ ਹੋਰ ਵੈਰਾਈਟੀ ਕੰਬਾਈਨ ਨੂੰ ਨਹੀਂ ਲੱਗਣੀ।
ਹਾਂਜੀ, ਠੀਕ ਹੈ ਜੀ।
ਤਿੰਨ ਕੰਬਾਈਨਾਂ ਨਾਲ ਆਪਣਾ ਛੇ ਸਾਢੇ ਛੇ ਸੌ ਕਿੱਲੇ ਦੀ ਕਣਕ ਹੁੰਦੀ ਆ।
ਹੂੰ,
ਜਦੋਂ ਸਫਾਈ ਹੋਣੀ ਆ, ਜਿਹੜੇ ਆਪਣੇ ਸੜਕਾਂ ਤੇ ਕੰਪਰੈਸ਼ਰ ਸੜਕ ਸਾਫ਼ ਕਰਦੇ ਆ, ਉਹ ਆਪਣੇ ਕੋਲ ਕੰਪਰੈਸ਼ਰ ਆ, ਉਹਨੂੰ ਪੂਰੀ ਚੰਗੀ ਤਰ੍ਹਾਂ ਸਾਫ਼ ਕਰੀਦਾ ਕੰਬਾਈਨ ਨੂੰ, ਫਿਰ ਉਹਦੇ ਵਿੱਚ ਆਪਾਂ ਅਗਲੀ ਵੈਰਾਈਟੀ ਤੇ ਲਾਉਣੇ ਆ।
ਹਾਂਜੀ, ਹੂੰ, ਠੀਕ ਹੈ।
ਇਹਦੇ 'ਚ ਆਪਣੇ ਕੋਲੇ ਹਰੇਕ ਵੈਰਾਈਟੀ ਦਾ ਬੀਜ ਆ, ਝੋਨੇ ਦਾ, ਕਣਕ ਦਾ, ਤੇ ਇਹ ਆਪਾਂ ਵੈਰਾਈਟੀਆਂ ਦੇ ਵੀ ਨਾਲ ਲਿਸਟ ਲਾ ਦਿਆਂਗੇ।
ਹੂੰ, ਬਾਕੀ ਆਪਾਂ ਵੈਰਾਈਟੀਆਂ ਦੇ ਵਿੱਚ ਲਿਸਟ ਚੱਲ ਰਹੀ ਹੈ ਵੀ ਜਿੰਨੀਆਂ ਕਣਕ ਦੀਆਂ ਵੈਰਾਈਟੀਆਂ ਮਿਲਦੀਆਂ ਨੇ, ਇਹ ਵੈਰਾਈਟੀ ਇਹਨਾਂ 'ਚ ਕੋਈ ਵੀ ਤੁਹਾਨੂੰ ਚਾਹੀਦੀ ਹੈ, ਅੱਜ ਦੇ ਟਾਈਮ ਜਿਹੜੀਆਂ ਟੌਪ ਤੇ ਚੱਲ ਰਹੀਆਂ ਸਾਰੀਆਂ ਵੈਰਾਈਟੀਆਂ ਨੇ, ਇਹ ਨੰਬਰਾਂ 'ਤੇ ਕਾਲ ਕਰਕੇ ਤੁਸੀਂ ਮੰਨ ਕੇ ਲੈ ਸਕਦੇ ਹੋ ਜਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਪਿੰਡ ਲੋਹਾਰ ਖੇੜਾ, ਜ਼ਿਲ੍ਹਾ ਮਾਨਸਾ ਨਾ ਬਾਈ ਜੀ?
ਹਾਂਜੀ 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 ਮਾਨਸਾ ਜ਼ਿਲ੍ਹੇ 'ਚ।
ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ B B C agro.